ਐਗਰੀ ਐਂਡ ਫਾਰਮਿੰਗ ਦੇ ਵਿੱਚ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਸਭ ਤੋਂ ਪਹਿਲਾਂ ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਪੰਦਰਾਂ ਸੌ ਨੌਂ ਤੋਂ, ਤੇ ਸ਼ੁਰੂਆਤ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਤੋਂ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਫਰੀਦਕੋਟ ਮੰਡੀ ਦੀ। ਫਰੀਦਕੋਟ ਮੰਡੀ ਦੇ ਵਿੱਚ ਅੱਜ ਦਾ ਜਿਹੜਾ ਰੇਟ ਰਿਹਾ ਬਈ, ਉਹ ਬੱਤੀ ਸੌ ਤੇ ਦਸ ਰੁਪਏ ਰਿਹਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਾਜ਼ਿਲਕਾ ਮੰਡੀ ਦੀ, ਬੱਤੀ ਸੌ ਬਿਆਲੀ ਰੁਪਏ। ਫਿਰ ਆਉਂਦੀ ਹੈ ਕੋਟਕਪੂਰਾ ਮੰਡੀ, ਇੱਥੇ ਰਿਹਾ ਬੱਤੀ ਸੌ ਰੁਪਏ ਜੀ। ਫਿਰ ਆਉਂਦੀ ਹੈ ਬਟਾਲਾ ਮੰਡੀ, ਬੱਤੀ ਸੌ ਦਸ ਰੁਪਏ। ਫਿਰ ਆਉਂਦੀ ਜੰਡਿਆਲਾ ਗੁਰੂ ਮੰਡੀ, ਇੱਥੇ ਰਿਹਾ ਸਾਢੇ ਇਕੱਤੀ ਸੌ ਰੁਪਏ ਬਾਈ। ਉਸ ਤੋਂ ਬਾਅਦ ਆਉਂਦੀ ਹੈ ਜੀ ਫਾਜ਼ਿਲਕਾ ਮੰਡੀ ਬੱਤੀ ਸੌ ਬਿਆਲੀ, ਤੇ ਫਿਰ ਆਉਂਦੀ ਹੈ ਨਾਭਾ ਮੰਡੀ ਸਾਢੇ ਬੱਤੀ ਸੌ ਰੁਪਏ ਬਾਈ। ਅੱਗੇ ਗੱਲ ਕਰਦੇ ਹਾਂ ਆਪਾਂ ਸੁਨਾਮ ਮੰਡੀ ਦੀ, ਇੱਥੇ ਰਿਹਾ ਬੱਤੀ ਸੌ ਦਸ ਰੁਪਏ। ਤਰਨਤਾਰਨ ਮੰਡੀ ਬੱਤੀ ਸੌ ਰੁਪਏ। ਫਿਰ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ ਬੱਤੀ ਸੌ ਵੀਹ ਰੁਪਏ। ਫਿਰ ਆਉਂਦੀ ਹੈ ਖੰਨਾ ਮੰਡੀ, ਇਹ ਰਿਹਾ ਸਾਢੇ ਇਕੱਤੀ ਸੌ ਰੁਪਏ ਜੀ। ਫਿਰ ਆਉਂਦੀ ਹੈ ਪਾਤੜਾਂ ਮੰਡੀ, ਇਹ ਰਹੀ ਹੈ ਬੱਤੀ ਸੌ ਰੁਪਏ ਬਾਈ। ਅੱਗੇ ਗੱਲ ਕਰਦੇ ਹਾਂ ਆਪਾਂ ਹਰਿਆਣੇ ਦੀਆਂ ਮੰਡੀਆਂ ਦੀ। ਹਰਿਆਣੇ ਦੀਆਂ ਮੰਡੀਆਂ ਤਕਰੀਬਨ ਜਿੰਨੀਆਂ ਸੀਗੀਆਂ ਬਾਈ, ਉਹ ਸਾਰੀਆਂ ਦੀਆਂ ਸਾਰੀਆਂ ਬੱਤੀ ਸੌ ਦਸ, ਬੱਤੀ ਸੌ ਵੀਹ ਇਸ ਇਹਦੇ ਵਿੱਚ ਖੇਡੀਆਂ। ਜਿਹੜੀ ਨਰੇਲਾ ਮੰਡੀ ਆ, ਉਹ ਤੜਕੇ ਸੁਬਾਹ ਸੀਗੀ, ਉਹ ਤਿੰਨ ਹਜ਼ਾਰ ਤੋਂ ਉੱਪਰ ਨਹੀਂ ਉੱਠੀ ਸੀਗੀ। ਦੁਪਹਿਰ ਬਾਅਦ ਸਾਢੇ ਇਕੱਤੀ ਸੌ ਰੁਪਏ ਦੇ ਰੇਟ ਪਹੁੰਚ ਚੁੱਕਿਆ ਸੀ ਜੋ ਆਪਣੇ ਕੋਲੇ ਪਹੁੰਚਿਆ। ਜੇ ਮੰਡੀ ਬਾਰੇ ਗੱਲ ਕਰਦੇ ਆ, ਕੈਥਲ ਮੰਡੀ ਰਹੀ ਆ ਬੱਤੀ ਸੌ ਦਸ ਰੁਪਏ ਜੀ, ਕਰਨਾਲ ਮੰਡੀ ਬੱਤੀ ਸੌ ਰੁਪਏ, ਘਰੋਡਾ ਮੰਡੀ ਬੱਤੀ ਸੌ, ਟੋਹਾਣਾ ਮੰਡੀ ਰਹੀ ਆ ਇਕੱਤੀ ਸੌ ਨੱਬੇ ਰੁਪਏ, ਚੀਕਾ ਮੰਡੀ ਸਾਢੇ ਇਕੱਤੀ ਸੌ, ਹੋਡਲ ਮੰਡੀ ਬੱਤੀ ਸੌ ਰੁਪਏ ਬਾਈ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਰੇਟ ਆ ਬਾਈ, ਸਵਾ ਅਠਾਈ ਸੌ ਰੁਪਏ ਅੱਜ ਸੀਗੇ। ਜੇ ਪੰਜਾਬ ਮਾਰਕੀਟ ਦੀ ਗੱਲ ਕਰਕੇ ਛੱਬੀ ਸੌ ਸੱਤਰ ਰੁਪਏ ਤੱਕ ਪੰਜਾਬ ਦੀ ਮਾਰਕੀਟ ਦੇ ਵਿੱਚ ਅੱਜ ਕਣਕ ਸੇਲ ਹੋਈ ਹੈ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਜਿਹੜੇ ਰੇਟ ਆ ਜੀ, ਉਹ ਸਟੇਬਲ ਬਣੇ ਹੋਏ ਆ। ਪੰਜਾਬ ਦੀ ਮਾਰਕੀਟ ਦੇ ਵਿੱਚ ਬਾਹਠ ਸੌ ਤੋਂ ਲੈ ਕੇ ਸਤਾਹਠ ਸੌ ਤੇ ਅੱਸੀ ਰੁਪਈਆਂ ਤੱਕ ਅੱਜ ਸਰੋਂ ਵਿਕੀ ਹੈ। ਮੰਡੀ ਜਿਹੜੀ ਮਰਜ਼ੀ ਲੈ ਲਓ, ਮਾਰਕੀਟ ਜਿਹੜੀ ਮਰਜ਼ੀ ਚੱਕ ਲਓ, ਉਹ ਤੁਹਾਡੀ ਖੁਸ਼ੀ ਹੈ ਤੁਸੀਂ ਕਿੱਥੋਂ ਵੇਖਣਾ ਚਾਹੁੰਦੇ ਆ ਬਾਈ। ਅਸੀਂ ਇੱਕ ਐਵਰੇਜ ਰੇਟ ਕੱਢ ਕੇ ਦਿੰਨੇ ਆ ਜਿਹੜਾ ਜ਼ਿਮੀਂਦਾਰ ਨੇ ਵੇਚਿਆ, ਵਪਾਰੀ ਦਾ ਰੇਟ ਨਹੀਂ। ਵਪਾਰੀ ਦਾ ਰੇਟ ਤਾਂ ਅੱਜ ਦਾ ਬਹੱਤਰ ਸੌ ਰੁਪਈਏ ਆ, ਪਰ ਜਿਹੜਾ ਜ਼ਿਮੀਂਦਾਰ ਨੇ ਵੇਚਿਆ ਅਸੀਂ ਉਹ ਰੇਟ ਦੱਸਦੇ ਆ। ਤੁਸੀਂ ਜਿਹੜੀ ਮਾਰਕੀਟ ਮਰਜ਼ੀ ਚੱਕ ਲਓ, ਜਿਹੜੀ ਮੰਡੀ ਮਰਜ਼ੀ ਚੱਕ ਲਓ, ਉਹ ਤੁਹਾਡੀ ਇੱਛਾ ਹੈ। ਸਾਡਾ ਫਰਜ਼ ਹੈ ਵੀ ਜ਼ਿਮੀਂਦਾਰ ਨੂੰ ਤੱਕ ਰੇਟ ਪਹੁੰਚਦਾ ਕਰਨਾ, ਨਾ ਕਿ ਕੋਈ ਹੋਰ ਕਿਸੇ ਅਦਾਰੇ ਨੂੰ ਪੇਸ਼ ਕਰਨਾ। ਸੋ ਇੰਨੀ ਕੁ ਬੇਨਤੀ ਸੀਗੀ ਜੀ। ਜੇ ਮੱਕੀ ਦੀ ਗੱਲ ਕਰੀਏ, ਮੱਕੀ ਦਾ ਰੇਟ ਐਸ ਸਟੇਬਲ ਬਣਿਆ ਹੋਇਆ ਸਾਢੇ ਇੱਕੀ ਸੌ, ਸਾਢੇ ਤੇਈ ਸੌ ਰੁਪਏ ਮੱਕੀ ਵਿਕ ਰਹੀ ਹੈ, ਪਰ ਪੰਜਾਬ ਦੇ ਵਿੱਚ ਜੋ ਮੱਕੀ ਦਾ ਰੇਟ ਚੱਲ ਰਿਹਾ ਉਹ ਉੱਨੀ ਸੌ ਤੋਂ ਇੱਕੀ ਸੌ ਰੁਪਏ ਹੈ। ਸੋ ਇੰਨੀ ਕੁ ਬੇਨਤੀ ਸੀ, ਜੇ ਰੇਟ ਚੰਗੇ ਲੱਗੇ ਹੋਣ, ਜਾਂ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ।